ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਖਨੌਰੀ ਬਾਰਡਰ ਦੀਆਂ ਤਸਵੀਰਾਂ, ਜੋ ਕਿ ਆਪਣੇ ਜੁਝਾਰੂ ਸਾਰੇ ਹੀ ਯੋਧੇ ਕਹਿ ਦਈਏ ਆਪਾਂ ਇਹਨਾਂ ਨੂੰ, ਅੰਮ੍ਰਿਤਸਰ ਵਾਲੇ, ਮਾਝੇ ਵਾਲੇ, ਜਿਨ੍ਹਾਂ ਨੇ ਇੱਥੇ ਲੰਗਰ ਵੀ ਚਲਾਇਆ ਵਾ। ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਆ ਤੇ ਲੰਗਰ ਬਣ ਰਿਹਾ। ਇੱਧਰ ਦੇਖ ਲਓ, ਸਾਡੇ ਖਰੌਡਾਂ ਤੋਂ ਸਰਦਾਰ ਅਵਤਾਰ ਸਿੰਘ ਜੀ ਰੋਟੀਆਂ ਪਾ ਰਹੇ ਆ ਤਵੀ ਦੇ ਉੱਤੇ। ਇੱਧਰ ਸਾਡੇ ਬਾਪੂ ਪੇੜਾ ਕੱਢਦੇ ਆ। ਦੇਖ ਲਓ, ਖਨੌਰੀ ਬਾਰਡਰ ਦੀਆਂ ਤੁਹਾਨੂੰ ਤਸਵੀਰਾਂ ਅਸੀਂ ਤੁਹਾਡੇ ਕੋਲ ਸਾਂਝੀਆਂ ਕਰ ਰਹੇ ਹਾਂ। ਆਪਣੀ ਆਪਣੀ ਡਿਊਟੀ ਸਾਰਿਆਂ ਨੇ ਇਹ ਪੂਰੀ ਬਖੂਬੀ ਨਿਭਾ ਰਹੇ ਆ ਸਾਰੇ। ਕੋਈ ਵਰਤਾ ਰਿਹਾ, ਕੋਈ ਬਣਾ ਰਿਹਾ। ਖਨੌਰੀ ਬਾਰਡਰ ਦੀਆਂ ਤਸਵੀਰਾਂ ਸਾਂਝੀਆਂ ਤੁਹਾਡੇ ਕੋਲ ਅਸੀਂ ਕਰ ਰਹੇ ਹਾਂ। ਲੰਗਰ ਪਾਣੀ ਚੱਲ ਛਕ ਰਹੇ ਆ ਸਾਰੇ ਨੌਜਵਾਨ। ਇੱਧਰ ਵੀ ਚੱਲ ਰਹੇ ਆ, ਛਕ ਰਹੇ ਆ, ਟਰੈਲੀ ਦੇ ਵਿੱਚ ਵੀ ਲੰਗਰ ਛਕ ਰਹੇ ਆ। ਸਾਰੇ ਜਣੇ ਖੜੇ ਆ ਇੱਥੇ। ਆਪਾਂ ਤੁਹਾਨੂੰ ਸਾਰੀਆਂ ਖਨੌਰੀ ਬਾਰਡਰ ਤੋਂ ਸਾਂਝੀਆਂ ਤਸਵੀਰਾਂ ਤੁਹਾਡੇ ਅਸੀਂ ਕਰ ਰਹੇ ਹਾਂ ਤੇ ਸਾਰੀਆਂ ਦੇਖ ਲਓ, ਲੰਗਰਾਂ ਦਾ ਪ੍ਰਬੰਧ ਆ ਜਿਹੜਾ ਇੱਥੇ ਐਨ ਪੂਰਾ ਹੋਇਆ ਵਾ। ਸਾਰੇ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਖਨੌਰੀ ਬਾਰਡਰ ਪਹੁੰਚੋ, ਤੁਸੀਂ ਸਾਰੇ ਪਹੁੰਚੋ। ਖਨੌਰੀ ਬਾਰਡਰ ਪਹੁੰਚ ਕੇ ਇੱਥੇ ਮਜ਼ਬੂਤ ਕਰੋ ਮੋਰਚੇ ਨੂੰ। ਆਪਣੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਕਿ ਛੱਬੀ ਤਰੀਕ ਤੋਂ ਲਗਾਤਾਰ ਮਰਨ ਵਰਤ ਬੈਠੇ ਹਨ ਤੇ ਛੱਬੀ ਤਰੀਕ ਤੋਂ ਜੋ ਕਿ ਆਪਣੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਸਾਨੂੰ ਵੀ ਮਰਨ ਵਰਤ ਤੇ, ਪਰ ਸਰਕਾਰ ਨੇ ਪ੍ਰਧਾਨ ਜੀ ਨੂੰ ਇੱਥੋਂ ਲੈ ਗਏ ਸੀ ਸਨ, ਹਸਪਤਾਲ ਚੱਕ ਲਿਆ, ਤਾਂ ਇਸ ਕਾਰਨ ਕਰਕੇ ਹਰਦੋ ਝੰਡੇ ਨੂੰ ਮਰਨ ਵਰਤ ਤੇ ਬਿਠਾਇਆ। ਤਾਂ ਕੱਲ੍ਹ ਮੀਟਿੰਗ ਕਰਕੇ ਉਹਨਾਂ ਨੂੰ ਹਾਲੇ ਉਹਨਾਂ ਦਾ ਮਰਨ ਵਰਤ ਰੁਕਾ ਦਿੱਤਾ ਗਿਆ ਇੰਨੇ ਹਰਦੋ ਝੰਡੇ ਦਾ। ਜੇ ਕੋਈ ਘਟਨਾ ਵਾਪਰਦੀ ਹੈ, ਨਾ ਵਾਪਰੇ, ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੀ, ਕਿਸੇ ਨਾਲ ਵੀ ਨਾ ਵਾਪਰੇ, ਪਰਮਾਤਮਾ ਚੜ੍ਹਦੀ ਕਲਾ ਮੋਰਚਾ ਕਰੇ। ਉਹਦੇ ਬਾਅਦ ਹਰਦੋ ਝੰਡੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਮਰਨ ਵਰਤ ਪਰ ਬੈਠਣਗੇ। ਹੁਣ ਤੁਸੀਂ ਤਸਵੀਰਾਂ ਸਾਂਝੀਆਂ ਕਰੋ ਲੰਗਰ ਦੀਆਂ। ਆਓ, ਖਨੌਰੀ ਬਾਰਡਰ ਪਹੁੰਚੋ। ਅੰਮ੍ਰਿਤਸਰ ਜ਼ਿਲ੍ਹੇ ਦਾ ਇਹ ਜਿਹੜਾ ਲੰਗਰ ਆ, ਇਹ ਚੱਲ ਰਿਹਾ ਹੈ। ਸਾਡੇ ਜੁਝਾਰੂ ਯੋਧੇ ਜੇ ਕੇ ਸਾਰੇ ਹੀ ਸਾਰੇ ਇੱਥੇ ਫਿਰਦੇ ਆ ਤੇ ਆਪਾਂ ਗੱਲਬਾਤ ਵੀ ਉਹਨਾਂ ਨਾਲ ਕਰ ਲੂੰਗੇ, ਸਾਰੀ ਗੱਲਬਾਤ ਉਹਨਾਂ ਨਾਲ ਆਪਾਂ ਕਰ ਲੂੰਗੇ। ਅੰਮ੍ਰਿਤਸਰ ਵਾਲੇ ਐਂਗਲ ਜਿਨ੍ਹਾਂ ਨੇ ਇਹ ਲੰਗਰ ਲਾਇਆ, ਵੀਰਾਂ ਨੇ ਆ ਕੇ ਇੱਥੇ ਟਰੈਕਟਰ ਟਰੈਲੀਆਂ ਉਹਨਾਂ ਦੀਆਂ ਇੱਥੇ ਮਾਝੇ ਵਾਲੀਆਂ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਸਾਰੀਆਂ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ।
ਤੇ ਲੰਗਰ ਚੱਲ ਰਿਹਾ, ਵਾਹਿਗੁਰੂ ਦਾ ਜਾਪ ਵੀ ਚੱਲ ਰਿਹਾ ਹੈ। ਸਾਰਾ ਕੁਝ ਤੁਹਾਡੇ ਕੋਲ ਅਸੀਂ ਸਾਂਝਾ ਕਰ ਰਹੇ ਹਾਂ। ਇਹ ਆਓ ਪਹੁੰਚੋ, ਖਨੌਰੀ ਬਾਰਡਰ ਪਹੁੰਚ ਗਏ। ਮੋਰਚੇ ਨੂੰ ਮਜ਼ਬੂਤ ਬਣਾਓ, ਪਹੁੰਚੋ ਮੋਰਚੇ ਦੇ ਵਿੱਚ ਭਰਾਵੋ। ਇਹ ਮੋਰਚਾ ਤੁਹਾਡੇ ਲਈ ਲੱਗਿਆ ਹੋਇਆ ਹੈ, ਜੋ ਕਿ ਐਮਐਸਪੀ ਦਾ ਗਰੰਟੀ ਕਾਨੂੰਨ, ਸਵਾਮੀਨਾਥਨ ਰਿਪੋਰਟ ਲਾਗੂ, ਦਸ ਹਜ਼ਾਰ ਰੁਪਈਆ ਪੈਨਸ਼ਨ, ਬੁਢਾਪਾ ਪੈਨਸ਼ਨ, ਇਹ ਬਜ਼ੁਰਗਾਂ ਦੀ ਪੈਨਸ਼ਨ ਦਸ ਹਜ਼ਾਰ ਰੁਪਈਆ ਹੋਣੀ ਚਾਹੀਦੀ ਹੈ, ਜਿਹੜਿਆਂ ਨੂੰ ਅੱਜ ਮੋਰਚੇ ਦੇ ਵਿੱਚ ਡਟੇ ਖੜੇ ਆ। ਦੇਖ ਲਓ ਕਿੰਨੀ ਉਮਰ ਆ ਬਜ਼ੁਰਗ ਜੀ ਤੁਹਾਡੀ ਹੋਊਗੀ?
ਆਪਣਾ ਬਿਆਸੀ।
ਬਿਆਸੀ ਸਾਲ ਉਮਰ ਆ ਜੀ। ਕਿਹੜੀ ਜਗ੍ਹਾ ਤੋਂ ਆਏ ਵੇ ਆ?
ਅੰਮ੍ਰਿਤਸਰੋਂ ਅੱਗੇ ਖੁਆਈ ਆ।
ਅੰਮ੍ਰਿਤਸਰ ਤੋਂ ਵੀ ਅੱਗੇ ਤੇ ਜੀ।
ਵੀਹ ਮੀਲ ਅੱਗੇ।
ਇਹਦਾ ਤਾਂ ਮਤਲਬ ਤੁਸੀਂ ਚਲੇ ਗਏ ਬਾਰਡਰ ਦੇ ਕੋਲ ਚਲੇ ਗਏ ਜੀ?
ਬਾਰਡਰ ਸਾਥੋਂ ਦਸ ਮੀਲ ਅੱਗੇ ਆ।
ਪਰ ਕੋਲੇ ਤੁਹਾਡੇ ਨਾਲ ਲਾ ਕੇ ਸਮਝੋ ਤੁਸੀਂ ਬਾਰਡਰ ਦੇ ਕੋਲ ਤੇ ਆਏ ਵੇ ਆ ਤੁਸੀਂ।
ਉਹ ਅਸੀਂ ਬਿਲਕੁਲ ਹੱਦ ਦਿੱਤਾ।
ਐਨ ਹੱਦ ਪਰ ਬਾਰਡਰ ਦੇ ਤੇ।
ਰੋਜ਼।
ਬਿਆਸੀ ਸਾਲ ਤੁਹਾਡੀ ਉਮਰ ਆ? ਹਾਂਜੀ।
ਤਿਰਾਸੀ ਚੜ੍ਹ ਬੈਠਾ।
ਵਾਹ ਜੀ ਵਾਹ ਜੀ, ਤਿਰਾਸੀ ਚੜ੍ਹਨੇ ਵਾਲਾ ਹੈ ਸਮਝੋ, ਤਿਰਾਸੀ ਸਾਲਾਂ ਦਾ ਲੱਗ ਗਿਆ।
ਅੱਠ ਨੌ ਤਿਰਾਸੀ ਪੂਰੇ ਹੋ ਜਾਣੇ।
ਅੱਛਾ ਉਹ ਵਾਹ ਜੀ ਵਾਹ, ਦੇਖ ਲਓ, ਹਾਏ ਇੱਕਣਾ ਬਜ਼ੁਰਗ ਆ ਜਿਹੜੇ ਇੰਨੀ ਇੰਨੀ ਉਮਰ ਦੇ ਬੈਠੇ ਆ ਇੱਥੇ ਮੋਰਚਿਆਂ 'ਚ।
ਕੋਈ ਪਰਵਾਹ ਨਹੀਂ।
ਹਾਂਜੀ ਹਾਂ, ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੇ ਜੋ ਮਰਨ ਵਰਤ ਤੇ ਬੈਠੇ ਉਹਨਾਂ ਬਾਰੇ ਕੀ ਵਿਚਾਰ ਆ ਤੁਹਾਡੇ?
ਅਸੀਂ ਉਹਦੇ ਨਾਲ ਹੀ, ਅਸੀਂ ਪਿਛਾਂਹ ਰਹਿਣਾ, ਫੁੱਲ ਤਿਆਰ ਆ ਲੜਨ ਨੂੰ।
ਅੱਛਾ ਜੀ।
ਅਗਰ ਇੱਥੇ ਕੋਈ ਪ੍ਰਸ਼ਾਸਨ ਕਾਰਵਾਈ ਕਰਦਾ ਤਾਂ ਤੁਸੀਂ ਡਟ ਕੇ ਖੜੋਗੇ ਮੂਹਰੇ ਪੂਰਾ?
ਅਸੀਂ ਪਿਛਾਂਹ ਹਟਣਾ ਨਹੀਂ ਤੇ।
ਠੀਕ ਹੈ ਜੀ।
ਮਰਨ ਵਾਸਤੇ ਆਏ।
ਮਰਨ ਵਾਸਤੇ ਆ ਗਏ ਆ? ਵਾਹ ਜੀ ਵਾਹ, ਦੇਖ ਲਓ ਹੈ ਜੇ ਕਹਿੰਦੇ ਪ੍ਰਧਾਨ ਜੀ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਅਸੀਂ ਡਟਾਂਗੇ ਮੂਹਰੇ।
ਬਿਲਕੁਲ ਫੁੱਲ ਤਿਆਰੀ।
ਪ੍ਰਧਾਨ ਜੀ ਆਇਓ ਮਾੜਾ ਜਿਹਾ, ਤੇ ਆਪਣੇ ਇਹ ਜੁਝਾਰੂ ਲੀਡਰ ਆਪਣੇ ਮਾਝੇ ਵਾਲੇ, ਸਾਨੂੰ ਬਹੁਤ ਖੁਸ਼ੀ ਹੁੰਦੀ ਆ ਜੀ। ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
ਸਾਡਾ ਮਨ ਤੁਹਾਨੂੰ ਦੇਖ ਕੇ ਬਾਗੋ ਬਾਗ ਹੋ ਜਾਂਦਾ ਹੈ।
ਵੇਖੋ ਜੀ, ਸਾਰਿਆਂ ਦੇ ਆਪਣੇ ਸਿੱਖੀ ਸਰੂਪ ਆ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਪੁੱਤਰ ਆ ਆਪਾਂ।
ਹਾਂਜੀ ਹਾਂਜੀ।
ਤੇ ਚਲੋ ਆਹ ਉਪਰਾਲਾ ਇੱਕ ਕੀਤਾ ਜਿਹੜਾ ਅੰਮ੍ਰਿਤਸਰ ਵੱਲੋਂ ਰਵਿੰਦਰ ਸਿੰਘ ਮਾਹਲ ਜੀ ਆਂਦੇ ਸੀ ਵੀ ਸੰਘਰਸ਼ ਤੇ ਆਪਾਂ ਕਰ ਰਹੇ, ਲੜ ਰਹੇ ਆ ਤੇ ਨਾਲ ਲੰਗਰ ਚਲਾਈਏ, ਸਾਰੀ ਭਾਈਚਾਰਕ ਸਾਂਝ ਬਣੀ ਰਵੇ ਤੇ ਸਾਰੇ ਹੀ ਆਣ ਕੇ ਪਰਿਵਾਰ ਦੀ ਤਰ੍ਹਾਂ ਇੱਥੇ ਲੰਗਰ ਛਕਣ।
ਬਹੁਤ ਵਧੀਆ ਜੀ। ਹਾਂਜੀ। ਹਾਂ ਹਾਂ, ਠੀਕ ਹੈ ਜੀ। ਤੇ ਕੀ ਬੇਨਤੀ ਕਰਦੇ ਆ ਤੁਸੀਂ ਬਾਹਰ ਜੇ ਕੰਪ ਪਿੱਛੇ ਆਪਣੇ ਪੰਜਾਬ ਦੇ ਵਾਸੀ ਨੇ, ਹੋਰ ਭਾਰਤ ਦੇ ਵਾਸੀ ਨੇ, ਉਹਨਾਂ ਵਾਸਤੇ ਕੀ ਅਪੀਲ ਆ ਤੁਹਾਡੀ?
ਵੇਖੋ ਜੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਰਹਿ ਰਹੇ ਆ ਉਹਨਾਂ ਨੂੰ ਤੇ ਬੇਨਤੀ ਆ ਕਿ ਤੁਸੀਂ ਸੋਸ਼ਲ ਮੀਡੀਆ ਰਾਹੀਂ ਇਹ ਗੱਲ ਸਰਕਾਰ ਤੱਕ ਪਹੁੰਚਾਓ ਸ਼ੇਅਰ ਕਰਕੇ, ਜਿਵੇਂ ਹੁਣ ਆਪਣਾ ਆ ਬਣਾ ਰਹੇ ਆ ਆਪਾਂ ਵੀਡੀਓ। ਤੇ ਜਿਹੜੇ ਇੱਥੇ ਪੰਜਾਬ ਦੇ ਪਿੰਡਾਂ 'ਚ ਲੋਕ ਆ ਤੇ ਭਾਈ ਹੁਣ ਸਮਾਂ ਵਾ ਇਸ ਵੇਲੇ, ਕਿਉਂਕਿ ਪਹਿਲੀ ਵਾਰ ਹੋਇਆ ਵਾ ਕਿ ਫੌਜ ਤੇ ਲੜਦੀ ਵੇਖੀ ਆ, ਪਰ ਫੌਜ ਦਾ ਜਰਨੈਲ ਜਿਹੜਾ ਵਾ ਉਹ ਆਪਣੇ ਆਪ ਨੂੰ ਸ਼ਹਾਦਤ ਦੇਣ ਵਾਸਤੇ ਤਿਆਰ ਬਰ ਤਿਆਰ ਬੈਠਾ।
ਉਹਨੇ ਇਹ ਫੈਸਲਾ ਕਰ ਲਿਆ ਵਾ ਕਿ ਮੈਂ ਇਹ ਅੰਦੋਲਨ ਜਿੱਤਣਾ ਵਾ, ਭਾਵੇਂ ਮੈਂ ਆਪਣੀ ਜ਼ਿੰਦਗੀ ਦੇ ਕੇ ਜਿਹੜੀ ਆ ਉਹ ਜਿੱਤਾਂ। ਇਹ ਬੜੀ ਵੱਡੀ ਗੱਲ ਆ, ਇਤਿਹਾਸ ਦੁਬਾਰਾ ਦੁਹਰਾਇਆ ਗਿਆ ਵਾ। ਪਹਿਲੇ ਸਮਿਆਂ ਦੇ ਵਿੱਚ ਹਰੀ ਸਿੰਘ ਨਲਵਾ ਤੇ ਬੰ- ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਭਾਵੇਂ ਮਹਾਰਾਜਾ ਰਣਜੀਤ ਸਿੰਘ ਸੀ, ਉਹ ਅਗਾੜੀ ਹੋ ਕੇ ਲੜਦੇ ਸੀ। ਅੱਜ ਸਾਡਾ ਜਰਨੈਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਵਾ, ਉਹ ਅਗਾੜੀ ਹੋ ਕੇ ਫੌਜ ਦੇ ਲੜ ਰਿਹਾ ਵਾ। ਸੋ ਇਹ ਬੜੀ ਵੱਡੀ ਗੱਲ ਆ, ਮਾਣ ਵਾਲੀ ਗੱਲ ਆ ਸਾਡੇ ਲਈ। ਅਸੀਂ ਭਾਗਾਂ ਵਾਲੇ ਆ ਕਿ ਸਾਨੂੰ ਜਥੇਬੰਦ ਹੋਣ ਦਾ ਮੌਕਾ ਮਿਲਿਆ ਵਾ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ ਜਿਹੜੇ ਆ ਉਹ ਕਲਾ ਕਹਿਲਾ ਰਹੇ ਆ। ਸੋ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਬੇਨਤੀ ਹੈ ਕਿ ਭਾਈ ਇੱਥੇ ਨੱਬੇ ਨੱਬੇ ਸਾਲ ਦੇ ਬਜ਼ੁਰਗ, ਜਿਨ੍ਹਾਂ ਦੀ ਉਮਰ ਜੁੱਲਿਆਂ ਦੇ ਵਿੱਚ ਬਹਿਣ ਦੀ ਆ ਰਜਾਈਆਂ 'ਚ, ਉਹ ਇਹਨਾਂ ਟਰਾਲੀਆਂ ਦੇ ਵਿੱਚ ਲੜ- ਬੈਠ ਕੇ ਸੰਘਰਸ਼ ਜਿਹੜਾ ਉਹ ਲੜ ਰਹੇ ਆ। ਖੁੰਡਿਆਂ ਵਾਲੇ ਬਾਪੂ ਵੀ ਇੱਥੇ ਨੱਬੇ ਸਾਲ ਦੇ ਜਿਹੜੇ ਉਹ ਵੇਖੇ ਆ। ਨੌਜਵਾਨੀ ਜਿਹੜੀ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਪਛਤਾਵੇ ਤੋਂ ਬਿਨਾਂ ਭਾਈ ਕੁਝ ਨਹੀਂ ਜੇ ਰਹਿ ਜਾਣਾ। ਜੇ ਸਰਕਾਰ ਆ ਗਈ ਚੜ੍ਹ ਕੇ ਤੇ ਪੂਰੇ ਪੰਜਾਬ ਦੇ ਉੱਤੇ ਸੁਹਾਗਾ ਜਿਹੜਾ ਇਹਨਾਂ ਨੇ ਫੇਰ ਦੇਣਾ ਵਾ। ਜੇ ਪੰਜਾਬ ਨੂੰ ਬਚਾਉਣਾ ਵਾ ਤੇ ਘਰਾਂ 'ਚ ਬੈਠ ਕੇ ਸੰਘਰਸ਼ ਨਹੀਂ ਹੁੰਦੇ, ਇਹਨਾਂ ਬਾਰਡਰਾਂ ਦੇ ਆ ਕੇ ਜਿਹੜਾ ਵਾ ਉਹ ਸੰਘਰਸ਼ ਕਰਨੇ ਪੈਣੇ ਆ। ਸੋ ਇਹੀ ਬੇਨਤੀ ਆ ਸਮੁੱਚੇ ਪੰਜਾਬ ਦੇ ਪਿੰਡਾਂ ਨੂੰ ਕਿ ਇਸ ਵੇਲੇ ਜਥੇਬੰਦੀਆਂ ਨੂੰ ਵੀ ਬੇਨਤੀ ਹੈ, ਇੱਥੇ ਕੋਈ ਵਿਆਹ ਨਹੀਂਗਾ ਰੱਖਿਆ, ਇੱਥੇ ਨਿਯੋਤਾ ਨਹੀਂ ਦੇਣਾ ਕਿਸੇ ਨੇ, ਕੋਈ ਵੱਖਰੇ ਕਾਰਡ ਨਹੀਂ ਛਪਾਉਣੇ, ਇੱਥੇ ਐਲਾਨ ਹੋਣੇ ਆ ਜਿੱਦਾਂ ਡੱਲੇਵਾਲ ਸਾਹਿਬ ਨੇ ਕਰ ਦਿੱਤਾ ਸੀਗਾ। ਸੋ ਬਾਕੀ ਜਥੇਬੰਦੀਆਂ ਨੂੰ ਵੀ ਬੇਨਤੀ ਆ ਜਿਹੜੀਆਂ ਇਸ ਚੀਜ਼ ਵੱਲ ਧਿਆਨ ਨਹੀਂ ਦੇਣ ਡਈਆਂ, ਜਿਹੜੀਆਂ ਕਹਿੰਦੀਆਂ ਨੇ ਕਿ ਸਾਨੂੰ ਦੱਸਿਆ ਨਹੀਂ ਗਿਆ ਜਾਂ ਸਾਡੇ ਨਾਲ ਸਲਾਹ ਨਹੀਂ ਕੀਤੀ ਗਈ। ਸਲਾਹਾਂ ਵਿਆਹਾਂ ਦੀਆਂ ਹੁੰਦੀਆਂ ਨੇ, ਸਲਾਹਾਂ ਸੰਘਰਸ਼ ਕਰਨ ਦੀਆਂ ਜਾਂ ਹੱਕਾਂ ਵਾਸਤੇ ਲੜਨ ਵਾਸਤੇ ਨਹੀਂ ਹੁੰਦੀਆਂ। ਉਹ ਐਲਾਨ ਹੁੰਦੇ ਆ, ਐਲਾਨ ਹੋ ਗਿਆ ਸੀਗਾ। ਇਹ ਵੱਡੀ ਜ਼ਿੰਮੇਵਾਰੀ ਬਣਦੀ ਸੀ ਸਾਰੀ ਜਥੇਬੰਦੀਆਂ ਦੀ ਵੀ ਇਕਜੁੱਟ ਹੋ ਕੇ ਆ ਕੇ ਇਸ ਅੰਦੋਲਨ ਨੂੰ ਜਿਹੜਾ ਵਾ ਉਹ ਪੂਰੀ ਤਰ੍ਹਾਂ ਲੜਦੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।